ਮਿੱਤਰੋ, ਲੱਕੜ ਦਾ ਕੰਮ ਹੋ ਗਿਆ ਕੰਪਲੀਟ ਤੇ ਦਰਵਾਜ਼ੇ ਦਰਵੂਜੇ ਕਿਵੇਂ ਬਣੇ ਆ ਉਹ ਸਾਰੇ ਦਿਖਾਉਣੇ ਆ, ਆ ਜਾਓ ਫਿਰ। ਸਭ ਤੋਂ ਪਹਿਲਾਂ ਆ ਜਾ, ਇਹ ਆ ਗਿਆ ਡਰਾਇੰਗ ਰੂਮ ਦਾ ਬਾਹਰ ਜਿਹੜਾ ਹੈਗਾ ਬਾਹਰੋਂ ਆਹ ਆ ਗਿਆ, ਆਹ ਡਿਜ਼ਾਈਨ ਬਣਾਇਆ ਸੈੱਟ
ਸੈੱਟ ਆ ਸੈੱਟ ਆ।
ਤੇ ਇੱਥੇ ਲਾਇਆ ਗੋਲਾ, ਆਹ ਕੰਘੀ ਗੋਲਾ ਹੋ ਗਿਆ। ਇਹ ਇਹ ਜਾਲੀ ਵਾਲਾ ਪੱਲਾ ਅੰਦਰੋਂ ਲੱਗਿਆ ਹੋਇਆ, ਅੰਦਰੋਂ ਖੋਲਾਂਗੇ ਆਪਾਂ। ਤੇ ਆਹ ਦੂਹਰੀ ਜਾਲੀ ਲਾਈ ਹੈ, ਇੱਕ ਤਾਂ ਹੋ ਗਈ ਬਰੀਕ ਜਾਲੀ, ਨੇੜੇ ਲਿਆ ਕੇ ਦਿਖਾ ਦੇ। ਬਰੀਕ ਜਾਲੀ ਥੱਲੇ ਲੱਗੀ ਆ, ਉੱਤੇ ਲੱਗੀ ਹੈਗੀ ਮੋਟੀ ਜਾਲੀ ਜਿਹਨੂੰ ਬਰਫੀ ਜਾਲੀ ਕਹਿੰਦੇ ਆ। ਡੋਰ ਕਲੋਜ਼ਰ ਲਾਤਾ ਇੱਧਰ ਤੇ ਇੱਧਰ ਹੋ ਗਏ ਸ਼ੀਸ਼ੇ ਆ। ਆ ਜਾ ਹੁਣ ਇੱਧਰ ਆ। ਇਹ ਆ ਗਿਆ ਮੇਨ ਡੋਰ, ਜਿਹੜਾ ਕਿ ਜਿੱਥੇ ਕਿ ਪ੍ਰਭਾਵ ਪੈਣਾ ਗਾ, ਜਿਹੜਾ ਸੋਹਣਾ ਲੱਗਣਾ, ਜ਼ਿਆਦਾ ਸੋਹਣਾ ਬਣਾਉਣਾ ਸੀਗਾ, ਇਹ ਉਹ ਡੋਰ ਆ। ਡੋਰ ਕਲੋਜ਼ਰ ਲੱਗਿਆ ਦੋਨੇ ਪਾਸੇ। ਇਹ ਆਪਾਂ ਦੋ ਦਰਵਾਜ਼ੇ ਬਣਾਏ ਆ, ਵੈਸੇ ਇੱਕ ਦਰਵਾਜ਼ਾ ਬਣਦਾ ਹੁੰਦਾ ਪਰ ਆਪਾਂ ਦੋ ਬਣਾ ਦੇ, ਕਿਉਂਕਿ ਹੁਣ ਇੱਕ ਇੱਧਰਲਾ ਇੱਧਰਲਾ ਲੋਕ ਰਿਹਾ ਕਰੂ, ਇੱਧਰ ਕੁੰਡੀ ਹਰ ਵਕਤ ਲੱਗੀ ਰਿਹਾ ਕਰੂ ਤੇ ਇੱਧਰਲਾ ਖੁੱਲ੍ਹਾ ਰਿਹਾ ਕਰੂਗਾ। ਜਦੋਂ ਕੋਈ ਚੀਜ਼ ਪਾਉਣੀ ਆ ਉਦੋਂ ਇੱਧਰਲਾ ਖੁੱਲ੍ਹਾ ਕਰਾਂਗੇ ਤੇ ਨਹੀਂ ਆਹ ਬੰਦਾ ਤਾਂ ਇੱਥੋਂ ਦੀ ਆਰਾਮ ਨਾਲ ਟੱਪ ਜਾ ਕਰੂਗਾ। ਤੇ ਥੱਲੇ ਆਪਾਂ ਲਾਤਾ ਬੁਰਸ਼, ਆਹ ਚੀਜ਼ ਵੀ ਮਿੱਟੀ ਮੁੱਟੀ ਨਾ ਜਾਵੇ ਅੰਦਰ। ਇਹ ਬੁਰਸ਼ ਆਪਾਂ ਆਪ ਲਵਾਇਆ, ਮਿਸਤਰੀਆਂ ਦਾ ਲੋੜ ਨਹੀਂ ਸੀ ਪਰ ਆਪਾਂ ਆਪ ਕਹਿ ਕੇ ਲਵਾ ਲਿਆ। ਇੱਥੇ ਵੀ ਉਹਦੇ ਨਾਲ ਦਾ ਡਿਜ਼ਾਈਨ ਹੀ ਹੈ, ਦੋਨੇ ਸੇਮ ਡਿਜ਼ਾਈਨ ਬਣੇ ਆ। ਇੱਥੇ ਆਵੇ ਆਹ ਗੋਲਾ ਲਾ ਕੇ ਰੰਗ ਹਜੇ ਕੀਤਾ ਨਹੀਂ ਆਪਾਂ, ਤੇ ਉਹੀ ਜਾਲੀ ਲੱਗੀ ਹੈਗੀ, ਸੇਮ ਜਾਲੀ ਲੱਗੀ ਹੈਗੀ। ਤੇ ਹੁਣ ਚੱਲ ਗਏ ਆਪਾਂ ਅੰਦਰ ਤੇ ਆਹ ਆ ਗਏ ਜਿਹੜੇ ਸਰਮਾਇਕੇ ਵਾਲੇ ਬਾਹਰ ਆ ਗਏ। ਇਹ ਇਹ ਲੋਕ ਦੂਜਾ ਲਾਇਆ ਗਿਆ, ਆਹ ਆਪਾਂ ਲਾਈ ਨਹੀਂ, ਇਹ ਜ਼ਿਆਦਾ ਸੋਹਣਾ ਲੱਗਦਾ ਉਹਦੇ ਨਾਲੋਂ। ਤੇ ਆਹ ਬੰਦ ਹੀ ਰਿਹਾ ਕਰਨਗੇ, ਜਿਵੇਂ ਆਵੇ ਇੱਧਰ ਕੁੰਡੀ ਲੱਗੀ ਵੀ ਆ, ਇਹ ਹਰ ਵਕਤ ਬੰਦ ਰਿਹਾ ਕਰਨਗੇ। ਤੇ ਇੱਧਰ ਆ ਗਏ ਸਰਮਾਇਕੇ ਵਾਲੇ ਬਾਹਰ ਹੁਣ ਆਹ ਚੀਜ਼ ਦੱਸੋ ਸਰਮਾਇਕੇ ਦਾ ਰੰਗ ਕਿਵੇਂ ਆ, ਘੈਂਟ ਆ? ਆਪਾਂ ਤਾਂ ਆਪਦੇ ਜਾਣੇ ਘੈਂਟ ਹੀ ਚੁਣਿਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਸਰਮਾਇਕਾ ਕਿਹੋ ਜਿਹਾ ਗਾ, ਸੋਹਣਾ। ਉੱਤੇ ਜਿਹੜਾ ਉਹ ਸੀਗਾ ਲੈਮੀਨੇਸ਼ਨ ਲੱਗਿਆ ਹੋਇਆ ਸੀ, ਉਹ ਆਹ ਹਜੇ ਸਾਫ਼ ਨਹੀਂ ਕੀਤਾ ਤੇ ਉਹ ਅਸੀਂ ਲਾਤਾ ਸਾਰਾ। ਤੇ ਇੱਧਰ ਆਹ ਚੁੰਬਕ ਇੱਥੇ ਨਾਲ ਲੱਗ ਜਾਂਦਾ ਗਾ ਬਾਹਰ, ਕੋਈ ਜਿਵੇਂ ਪੱਖਾ ਪੁੱਖਾ ਚੱਲਦਾ ਹੋਵੇ ਬਾਹਰ ਐਂ ਨਹੀਂ ਵੱਜਦਾ, ਵੱਜਦਾ ਨਹੀਂ ਗਾ।
ਆਹ ਬਾਰ ਆ ਗਿਆ ਸਾਰਿਆਂ ਨਾਲੋਂ ਵੱਡਾ, ਕਿਉਂਕਿ ਇਹ ਸਟੋਰ ਆ ਜਿਹਨੂੰ ਆਪਾਂ ਪੇਟੀਆਂ ਵਾਲਾ ਕਮਰਾ ਵੀ ਕਹਿ ਦਿੰਦੇ ਆਂਗੇ ਪੰਜਾਬੀ 'ਚ। ਤੇ ਇਹਦੇ ਵੀ ਸਾਰੇ ਇਹਦੇ ਕਹਿੰਦੇ ਸੇਮ ਸਰਮਾਇਕਾ ਲੱਗਿਆ ਹੈਗਾ ਤੇ ਲੌਕ ਵੀ ਉਹੀ ਚੀਜ਼ ਹੈਗੀ। ਹੁਣ ਆ ਜਾਈਏ ਆਪਾਂ, ਇਹ ਸੀਗਾ ਬੈੱਡਰੂਮ, ਇਹ ਵੱਡਾ ਬੈੱਡਰੂਮ ਹੈਗਾ ਥੋੜ੍ਹਾ ਜਿਹਾ, ਤੇ ਇਹਦੇ ਨਾਲ ਹੀ ਇੱਧਰਲੇ ਪਾਸੇ ਆ ਗਿਆ ਸਟੋਰ, ਵਾਧੂ ਘਾਟੂ ਸਮਾਨ ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਗਾ ਕਿਹੜਾ ਉਹ ਚੀਜ਼ ਹੈ। ਤੇ ਇੱਧਰ ਆ ਗਿਆ ਬੈੱਡਰੂਮ ਇੱਕ ਹੋਰ, ਦੋ ਬੈੱਡਰੂਮ ਆ ਗਏ ਆਪਣੇ। ਤੇ ਆਹ ਚੀਜ਼ ਆ, ਆਹ ਕੁੰਡੀ ਤਾਂ ਆਪਾਂ ਚੱਲ ਮੰਨ ਲਈ, ਇਹਦੇ ਬਿਨਾਂ ਤਾਂ ਯਾਰ ਸਰਦਾ ਨਹੀਂ, ਅੰਦਰੋਂ ਲੱਗ ਜਾਂਦੀ ਹੈ ਲੌਕ ਵੀ। ਆਹ ਪਤਾ ਨਹੀਂ ਕਿਉਂ ਲਾਤੀ, ਇਹ ਫਾਲਤੂ ਲਾਤੀ, ਆਪਾਂ ਨੂੰ ਨਹੀਂ ਇਹ ਜਚੀ ਹੈਗੀ, ਇਹ ਕੰਮ ਨਹੀਂ ਆਪਾਂ ਨੂੰ ਜਚਿਆ, ਇਹ ਫਾਲਤੂ ਖਰਚਾ, ਵਾਧੂ ਦਾ ਖਰਚਾ ਇਹ। ਤੇ ਇੱਧਰ ਆ ਗਿਆ ਬਾਥਰੂਮ ਦਾ ਡੋਰ ਜਿਹੜਾ, ਇੱਧਰ ਸੱਚ ਇੱਧਰ ਜਾਲੀ ਵਾਲਾ ਕੋਈ ਨਹੀਂ, ਕਿਉਂਕਿ ਉੱਧਰੋਂ ਲੌਕ ਹੋ ਜਾਣਾ ਗਾ ਸਾਰਾ। ਇੱਧਰ ਆ ਗਿਆ ਜਿਹੜੀ ਮੇਨ ਐਂਟਰੈਂਸ ਤੇ ਉੱਧਰ ਡਰਾਇੰਗ ਰੂਮ ਦਾ ਜਿਹੜਾ ਡੋਰ ਆ ਗਿਆ, ਉਹਦੀ ਜਾਲੀ ਵਾਲੇ ਪੱਲੇ ਲਾਏ ਹੈਗੇ, ਤੇ ਹੋਰ ਕਿਤੇ ਜਾਲੀ ਵਾਲੇ ਪੱਲੇ ਲਾਏ ਨਹੀਂ। ਇਹਨਾਂ 'ਚ ਲੋੜ ਨਹੀਂ ਐਵੇਂ ਫਾਲਤੂ ਦਾ ਖਰਚਾ ਕੀ ਕਰਨਾ ਗਾ, ਤਾਂ ਕਰਕੇ ਇਹਨਾਂ ਦੇ ਇੱਕ ਇੱਕ ਹੀ ਸਰਮਾਇਕੇ ਵਾਲਾ ਜਿਹੜਾ ਪੱਲਾ ਉਹ ਲਾਇਆ ਗਾ। ਹੁਣ ਆਪਾਂ ਆਈਏ ਪੌੜੀਆਂ 'ਤੇ, ਤਾਂ ਆਹ ਬਣੀ ਵੀ ਹੈਗੀ ਮਮਟੀ, ਤੇ ਇੱਥੇ ਵੀ ਬਾਰ ਲਾਉਣਾ ਜ਼ਰੂਰੀ ਸੀਗਾ। ਕਮੈਂਟ ਆਏ ਸੀਗੇ, ਕਹਿੰਦੇ ਵੀ ਇੱਥੇ ਤੁਸੀਂ ਲਾਉਣਾ ਸੀਗਾ ਲੋਹੇ ਦਾ ਬਾਰ, ਪਰ ਆਪਾਂ ਆਹ ਜਿਹੜੀ ਇਹ ਪਲਾਈ ਦਾ ਫਰਕ ਆ, ਜਿਹੜਾ ਆਹ ਬੋਰਡ ਆ, ਇਹ ਬੋਰਡ ਹੈਗਾ ਗਾ ਵਾਟਰਪਰੂਫ ਬੋਰਡ, ਇਹਤੇ ਪਾਣੀ ਜਿਵੇਂ ਮਰਜ਼ੀ ਡੋਲੀ ਜਾਓ, ਕਿਉਂਕਿ ਇੱਧਰ ਮੀਂਹ ਤਾਂ ਪੱਕਾ ਹੀ ਪੈਣਾ ਇਹਦੇ ਤਾਂ ਬਾਹਰਲੇ ਪਾਸੇ। ਤੇ ਇਹਨੂੰ ਰੰਗ ਹੀ ਕਰਾਵਾਂਗੇ ਆਪਾਂ, ਇਹਤੇ ਸਰਮਾਇਕਾ ਲਾਇਆ ਨਹੀਂ ਕਿਉਂਕਿ ਸਰਮਾਇਕਾ ਖਰਾਬ ਹੋ ਸਕਦਾ ਇੱਥੇ ਪਾਣੀ ਪਾਉਣ ਨਾਲ। ਇਹਨੂੰ ਆਪਾਂ ਕਰ ਦਈਏ ਬੰਦ ਤੇ ਹੋਰ ਜਾਣਕਾ ਜਾਣਕਾਰੀ ਵੱਲ ਵਧ ਗਏ। ਜਿਹੜੀ ਸਰਮਾਇਕੇ ਦੀ ਸ਼ੀਟ ਆ, ਇਹ ਮੈਂ ਪਹਿਲਾਂ ਵੀ ਦੱਸੀ ਸੀਗੀ ਤੇ ਆਪਾਂ ਖਰਚੇ ਵਾਲੀ ਵੀਡੀਓ ਦੁਬਾਰੇ ਵੀ ਬਣਾਵਾਂਗੇ। ਇਹ ਤੇਰਾਂ ਸੌ ਰੁਪਏ ਦੀ ਇੱਕ ਸ਼ੀਟ ਪਈ ਹੈਗੀ ਤੇ ਇੱਕ ਐਮ ਐਮ ਉਹ ਹੈਗਾ ਸਰਮਾਇਕਾ ਇਹ। ਤੇ ਹੋਰ ਵੀ ਜਿਵੇਂ ਜ਼ੀਰੋ ਪੁਆਇੰਟ ਸੱਤ ਐਮ ਐਮ ਤੇ ਅੱਠ ਐਮ ਐਮ ਵੀ ਆਉਂਦਾ ਹੈਗਾ ਸਰਮਾਇਕਾ, ਉਹ ਨਹੀਂ ਆਪਾਂ ਲਾਇਆ। ਇੱਕ ਵਾਰੀ ਚੰਗਾ ਹੀ ਲੱਗਦਾ ਆਪਾਂ ਵੀ ਨਿੱਤ ਨਿੱਤ ਦਾ ਕੰਮ ਹੁੰਦਾ ਨਹੀਂ, ਤੇ ਇੱਕ ਵਾਰੀ ਪੈਸੇ ਲੱਗ ਗਿਆ ਤੇ ਕੰਮ ਆਪਾਂ ਚੰਗਾ ਹੀ ਕਰ ਲਿਆ। ਤੇ ਬਾਕੀ ਤੁਸੀਂ ਦੱਸਣਾ ਵੀ ਕਿਵੇਂ ਆ ਗਈ ਮਿਸਤਰੀ ਦੀ ਸਫਾਈ, ਸੈੱਟ ਹੋਇਆ ਗਾ ਕੰਮ? ਜੇ ਕੋਈ ਵਾਧ ਘਾਟ ਆ ਤਾਂ ਦੱਸ ਦਿਓ, ਹਜੇ ਆਪਾਂ ਪੈਸੇ ਉਹਦੇ ਦਿੱਤੇ ਨਹੀਂ, ਤੇ ਉਸ ਉਸ ਹਿਸਾਬ ਨਾਲ ਆਪਾਂ ਹਿਸਾਬ ਕਿਤਾਬ ਕਰ ਲਾਂਗੇ ਫਿਰ ਜੇ ਕੋਈ ਕਮੀ ਲੱਗੀ। ਤੇ ਬਾਕੀ ਆਪਾਂ ਬਾਹਰ ਦੀ ਜਾ ਕੇ ਦਿਖਾਉਣੇ ਆ ਕਿ ਉਹ ਜਿਹੜੀਆਂ ਬਾਰੀਆਂ ਗਾ ਉਹ ਬਾਹਰ ਦੀ ਆਪਾਂ ਦਿਖਾਉਣੇ ਆ ਜਾ ਕੇ।
ਸ਼ੀਸ਼ਾ ਜਿਹੜਾ ਸ਼ੀਸ਼ਾ ਗਾ, ਇਹ ਆਪਾਂ ਵਾਈਟ ਪਾਇਆ ਕਿਉਂਕਿ ਹੁਣ ਵਾਈਟ ਹੀ ਚੱਲਦਾ, ਕਿਉਂਕਿ ਵਿੱਚ ਆਹ ਜਿਹੜੇ ਉਹਦੇ ਪਾਏ ਵੇ ਹੈਗੇ, ਆਹ ਸਟੀਲ ਦੇ ਆ ਇਹ ਸਰੀਏ ਵਿੱਚ ਪਾਈਪ ਪਾਈਪ, ਤੇ ਤਾਂ ਕਰਕੇ ਫਿਰ ਇਹ ਦਿਸਦੇ ਹੈਗੇ। ਤੇ ਬਣਾਏ ਆਪਾਂ ਸਾਰਾ ਕੁਝ ਘਰੇ ਹੀ ਹੈਗਾ। ਲੱਕੜ ਆਪਾਂ ਜੰਮੂ ਕੈਲ ਤੇ ਜਿਹੜੀ ਪੜਤਲ, ਉਹ ਲੱਕੜ ਆਪਾਂ ਵਰਤੀ ਹੈਗੀ। ਤੇ ਹੁਣ ਆ ਗਏ ਆਪਾਂ ਇੱਧਰ, ਇੱਧਰ ਦਿਖਾ ਦੇ ਬਾਹਰ ਨੂੰ। ਇਹ ਪੱਟੀਆਂ ਬਾਰੀਆਂ ਜਿਹੜੀਆਂ ਬੈਡਰੂਮ ਦੀਆਂ ਬਾਰੀਆਂ, ਉਹ ਪਿੱਛੇ ਪਿਛਲੀ ਸਾਈਡ ਆ ਗਈਆਂ। ਤੇ ਇੱਧਰ ਇਹ ਸਟੋਰ 'ਚ ਰੋਸ਼ਨਦਾਨ, ਇਹ ਛੋਟਾ ਰਸਤਾ, ਤੇ ਆ ਵੀ ਉਹਦੇ ਜਿੱਡੀ ਬਾਰੀ ਹੈਗੀ ਸੇਮ ਹੀ।
ਖਰਚਾ ਦੱਸਿਆ ਅਗਲੇ ਨੂੰ ਸਾਢੇ ਪੰਦਰਾਂ ਲੱਖ ਰੁਪਏ ਆਇਆ।
ਕੰਮ ਜਿਹੜਾ ਹੈਗਾ ਉਹ ਆਪਣਾ ਕੰਪਲੀਟ ਹੋ ਗਿਆ ਸਾਰਾ, ਘਰ ਦਾ ਓਕੇ ਹੈਗਾ। ਥੋੜ੍ਹਾ ਜਿਹਾ ਰਹਿੰਦਾ ਮੂਹਰੇ ਪੋਰਚ ਦੇ ਮੂਹਰੇ ਰੈਂਪ ਬਣਾਉਣ ਵਾਲਾ ਰਹਿੰਦਾ ਗਾ, ਉਹ ਵੀ ਆਪਾਂ ਮਿਸਤਰੀ ਨੂੰ ਆਖਿਆ ਹੋਇਆ ਹੈਗਾ, ਤੇ ਉਹ ਵੀ ਬਸ ਕੱਲ੍ਹ ਨੂੰ। ਅੱਵਲ ਤਾਂ ਅੱਜ ਹੀ, ਅੱਜ ਅਸੀਂ ਸਮਾਨ ਜਿਹਾ ਰੱਖਣ ਲੱਗ ਗਏ, ਤਾਂ ਕਰਕੇ ਕੰਮ ਚੱਲਿਆ ਨਹੀਂ ਫਿਰ। ਤੇ ਬਾਕੀ ਉਹ ਵੀ ਆਪਾਂ ਕੰਪਲੀਟ ਕਰ ਦਾਂਗੇ। ਉਹ ਅੰਦਰੋਂ ਅੰਦਰੋਂ ਕੰਮ ਜਿਹੜਾ ਉਹ ਸਾਰਾ ਨਿਬੜ ਗਿਆ। ਤੇ ਬਾਕੀ ਜਿਹੜਾ ਟੋਟਲ ਖਰਚਾ ਹੈਗਾ ਘਰ 'ਤੇ ਕਿੰਨਾ ਖਰਚਾ ਆਇਆ ਹੈਗਾ, ਚੌਦਾਂ ਸੌ ਵੀਹ ਸਕੁਅਰ ਫੁੱਟ। ਇਹ ਘਰ ਲਾ ਲਓ, ਕੋਠੀ ਲਾ ਲਓ, ਕੁਛ ਮਰਜ਼ੀ ਲਾ ਲਓ, ਮੈਂ ਤਾਂ ਘਰ ਹੀ ਕਹਿੰਦਾ ਹੁੰਦਾ। ਤੇ ਉਹ 'ਚ ਜਿੰਨਾ ਵੀ ਖਰਚਾ ਆਇਆ ਉਹ ਆਪਾਂ ਦੱਸਾਂਗੇ ਸਾਰਾ। ਤੇ ਬਾਕੀ ਕੇਰਾਂ ਆਪਾਂ ਅੱਜ ਲੱਕੜ ਦਾ ਕੰਮ ਹੀ ਦਿਖਾਇਆ ਹੈਗਾ ਵੀ ਲੱਕੜ ਕਿੰਨੀ ਲੱਗੀ ਹੈਗੀ, ਕਿੰਨਾ ਕੁ ਕਿੰਨੇ ਦੀ ਲੱਕੜ ਆਈ ਹੈ ਤੇ ਕਿੰਨੇ ਦਾ ਹੋਰ ਸਮਾਨ ਆਇਆ, ਚੋ ਆਹ ਚੁਰਚੀਆਂ ਤੇ ਆਹ ਡੋਰ ਕਲੋਜ਼ਰ ਵਗੈਰਾ ਤੇ ਆਹ ਸਾਰੇ ਹੈਂਡਲ, ਸ਼ੀਸ਼ਾ ਕਿੰਨੇ ਰੁਪਈਏ ਸਕੁਅਰ ਫੁੱਟ ਪਿਆ, ਜਾਲੀ ਕਿੰਨੇ ਰੁਪਈਏ ਸਕੁਅਰ ਫੁੱਟ ਪਈ ਆ, ਲੱਕੜ ਕਿੰਨੇ ਆਪਾਂ ਨੂੰ ਕਿੰਨੀ ਮਹਿੰਗੀ ਪਈ ਹੈਗੀ ਤੇ ਪਲਾਈ ਦਾ ਕੀ ਰੇਟ ਸੀ। ਤੇ ਸਰਮਾਈਕੇ ਦੀ ਮੈਂ ਦੱਸ ਹੀ ਦਿੱਤਾ, ਤੇਰਾਂ ਸੌ ਰੁਪਈਏ ਦੀ ਇੱਕ ਸ਼ੀਟ ਸੀ। ਤੇ ਬਾਕੀ ਉਹਦਾ ਆਪਾਂ ਰੇਟ ਇੱਕ ਵੱਖਰੀ ਵੀਡੀਓ 'ਚ ਦੱਸਾਂਗੇ, ਨਹੀਂ ਵੀਡੀਓ ਜਿਹੜੀ ਅੱਜ ਵਾਲੀ ਆ ਉਹ ਬਾਹਲੀ ਲੰਬੀ ਹੋ ਜਾਊਗੀ, ਤੇ ਤਾਂ ਕਰਕੇ ਫਿਰ ਆਪਾਂ ਕੱਲ੍ਹ ਦੀ ਵੀਡੀਓ 'ਚ ਦੱਸ ਦਿਆਂਗੇ, ਕਿਉਂਕਿ ਅੱਜ ਮਿਸਤਰੀ ਨਾਲ ਹਿਸਾਬ ਵੀ ਕਰ ਲਿਆ ਹੈਗਾ। ਤੇ ਟੋਟਲ ਖਰਚੇ ਦਾ ਹਜੇ ਉਹ ਇੱਕ ਵਾਰੀ ਆਪਾਂ ਨੂੰ ਲਿਖਣਾ ਪੈਣਾ ਹੈਗਾ ਵੀ ਕਿੰਨਾ ਖਰਚਾ, ਤੇ ਉਹ ਮੈਂ ਕਾਪੀ 'ਤੇ ਨੋਟ ਕਰਕੇ ਉਹ ਸਾਰਾ ਜਿਹੜੀ ਖਰਚੇ ਵਾਲੀ ਵੀਡੀਓ ਉਹ ਆਪਾਂ ਕੱਲ੍ਹ ਨੂੰ ਬਣਾ ਲਾਂਗੇ। ਤੇ ਆਪਣੇ ਕੋਲੇ ਲੱਕੜ ਜਿਹੜੀ ਉਹ ਚਾਰ ਕੁ ਹਜ਼ਾਰ ਰੁਪਈਏ ਦੀ ਵੱਧ ਗਈ ਹੈ ਤੇ ਫੈਵੀਕੋਲ ਵੀ ਵੱਧ ਗਿਆ। ਇਹ ਮਿਸਤਰੀ ਦੀ ਗਲਤੀ ਹੈਗੀ, ਇੱਕੇ ਵਾਰੀ 'ਚ ਉਹਨੇ ਵੀਹ ਕਿੱਲੋ ਜਿਹੜਾ ਉਹ ਬਣਾ ਲਿਆ ਹੈਗਾ ਫੈਵੀਕੋਲ, ਇੱਕੇ ਵਾਰੀ 'ਚ ਮੰਗਾ ਲਿਆ, ਇਹ ਗਲਤੀ ਹੈ। ਘੱਟੋ ਘੱਟ ਪੰਦਰਾਂ ਸੌ ਰੁਪਈਏ ਦਾ ਫੈਵੀਕੋਲ ਜਿਹੜਾ ਉਹ ਵੱਧ ਗਿਆ। ਤੇ ਬਾਕੀ ਮਿਸਤਰੀ ਨਹੀਂ ਵੇਂਹਦੇ ਹੁੰਦੇ ਵੀ ਵਾਧਾ ਘਾਟਾ ਨਹੀਂ ਪੈਂਦੇ ਹੁੰਦੇ, ਉਹ ਖੁੱਲ੍ਹਾ ਮੰਗਾ ਲੈਂਦੇ ਆ ਸਮਾਨ ਤੇ ਮਗਰੋਂ ਭਲਾਂ ਦੀ ਕੁਛ ਮਰਜ਼ੀ ਵਧੀ ਜਾਵੇ ਘਟੀ ਜਾਵੇ, ਉਹਦਾ ਕੋਈ ਚੱਕਰ ਨਹੀਂ ਗਾ ਮਿਸਤਰੀਆਂ ਨੂੰ। ਤੇ ਬਾਕੀ ਖਰਚੇ ਵਾਲੀ ਵੀਡੀਓ ਆਪਾਂ ਲਹਿਦੀ ਬਣਾਵਾਂਗੇ। ਤੇ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।